ਪਵਿੱਤਰ, ਪਵਿੱਤਰ, ਪਵਿੱਤਰ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਜ਼ਮੀਨ ਆਸਮਾਨ ਦੇ ਮਾਲਕ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਇਹ ਪ੍ਰਿਥਵੀ ਤੁਹਾਡੇ ਪੈਰ ਰੱਖਣ ਦੀ ਚੌਂਕੀ ਤੇ ਸਵਰਗ ਤੁਹਾਡਾ ਸਿੰਘਾਸਨ ਹੈ ਪਿਤਾ। ਤੁਹਾਡੀਆਂ ਅੱਖਾਂ ਲਗਾਤਾਰ ਤੁਹਾਡੇ ਲੋਕਾਂ ਨੂੰ ਵੇਖਦੀਆਂ ਨੇ ਪ੍ਰਭੂ। ਤੁਹਾਡੇ ਕੰਨ ਸਾਡੀਆਂ ਦੁਹਾਈਆਂ ਵੱਲ ਲੱਗੇ ਹੋਏ ਨੇ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ ਪਿਤਾ, ਹਰੇਕ ਤੁਹਾਡੀ ਭਲਾਈ ਦੇ ਲਈ ਜੋ ਤੁਸੀਂ ਸਾਡੇ ਜੀਵਨ ਦੇ ਵਿੱਚ ਕੀਤੀ ਆ, ਹਰੇਕ ਉਸ ਜਿੱਤ ਦੇ ਲਈ ਜੋ ਤੁਸੀਂ ਸਾਨੂੰ ਦੇ ਦਿੱਤੀ ਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡੇ ਨਾਂ ਦੀ ਜੈ ਜੈਕਾਰ ਕਰਦੇ ਹਾਂ। ਸੱਚਮੁੱਚ ਤੁਸੀਂ ਮਹਾਨ ਪਰਮੇਸ਼ਰ ਹੋ। ਹਰ ਜਗ੍ਹਾ ਦੇ ਉੱਤੇ ਬਚਾਓ ਤੁਸੀਂ ਸਾਨੂੰ ਦਿੱਤਾ ਆ। ਬਚਾਓ ਤੁਹਾਡੇ ਵੱਲੋਂ ਆ ਪਿਤਾ। ਸਾਡੇ ਗੁਪਤ ਵੈਰੀਆਂ ਦੇ ਵੱਲੋਂ ਵੀ ਤੁਸੀਂ ਸਾਨੂੰ ਬਚਾਓ ਦਿੰਦੇ ਹੋ ਪ੍ਰਭੂ। ਸਾਡੇ ਵੈਰੀਆਂ ਦੇ ਅੱਗੇ ਤੁਸੀਂ ਸਾਡੇ ਲਈ ਢਾਲ ਬਣ ਕੇ ਖੜੇ ਹੋ ਜਾਂਦੇ ਹੋ। ਸਾਨੂੰ ਜ਼ੁਬਾਨ ਦੇ ਨਾਲ, ਹੱਥਾਂ ਦੇ ਨਾਲ ਲੜਨ ਦੀ ਲੋੜ ਨਹੀਂ। ਤੁਹਾਡੇ ਵਚਨ ਦੇ ਵਿੱਚ ਲਿਖਿਆ ਆ ਕਿ ਸਾਡੀ ਲੜਾਈ ਕਿਸੇ ਲਹੂ ਮਾਸ ਦੇ ਨਾਲ ਨਹੀਂ, ਸਾਡੀ ਲੜਾਈ ਹਨੇਰੇ ਦੀਆਂ ਸ਼ਕਤੀਆਂ ਦੇ ਨਾਲ ਆ, ਜੋ ਸਾਡੇ ਨਾਲ ਆਤਮਿਕ ਯੁੱਧ ਲੜਦੀਆਂ ਨੇ। ਸੱਚਮੁੱਚ ਪ੍ਰਭੂ, ਉਸ ਯੁੱਧ ਦੇ ਵਿੱਚ ਵੀ ਤੁਸੀਂ ਆਪਣੇ ਬੱਚਿਆਂ ਨੂੰ ਜਿੱਤ ਪ੍ਰਦਾਨ ਕੀਤੀ ਆ। ਉਸ ਜਿੱਤ ਦੇ ਲਈ ਵੀ ਪਿਤਾ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਹੇ ਮੇਰੇ ਦਿਆਲੂ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਜਨ ਅੱਜ ਇਸ ਪ੍ਰਾਰਥਨਾ ਦੇ ਨਾਲ ਜੁੜੇ ਨੇ, ਅਸੀਂ ਸਭ ਜਨ ਇੱਕ ਮਨ ਹੋ ਕੇ ਅੱਜ ਤੁਹਾਡੀ ਹਜ਼ੂਰੀ ਦੇ ਵਿੱਚ ਆਏ ਹਾਂ ਪਿਤਾ। ਅਸੀਂ ਅੱਜ ਪ੍ਰਾਰਥਨਾ ਕਰਦੇ ਹਾਂ ਆਪਣੇ ਵੈਰੀਆਂ ਤੋਂ ਛੁਟਕਾਰਾ ਪਾਉਣ ਦੇ ਲਈ। ਪ੍ਰਭੂ, ਤੇਰੇ ਦਾਸ ਦਾਊਦ ਦੇ ਭਜਨ ਦੇ ਦੁਆਰਾ ਅੱਜ ਅਸੀਂ ਪ੍ਰਾਰਥਨਾਵਾਂ ਨੂੰ, ਆਪਣੀਆਂ ਬੇਨਤੀਆਂ ਨੂੰ ਤੇਰੀ ਹਜ਼ੂਰੀ ਵਿੱਚ ਲੈ ਕੇ ਆਏ ਹਾਂ। ਹੇ ਯਹੋਵਾ, ਜਿਹੜੇ ਮੇਰੇ ਨਾਲ ਮੁਕੱਦਮਾ ਕਰਦੇ ਹਨ, ਉਹਨਾਂ ਨਾਲ ਤੂੰ ਮੁਕੱਦਮਾ ਕਰ। ਜਿਹੜੇ ਮੇਰੇ ਨਾਲ ਲੜਦੇ ਹਨ, ਉਹਨਾਂ ਨਾਲ ਤੂੰ ਲੜ। ਸੱਚਮੁੱਚ ਪਿਤਾ, ਸਾਨੂੰ ਕਿਸੇ ਦੇ ਲਈ ਜਵਾਬ ਦੇਣ ਦੀ ਲੋੜ ਨਹੀਂ, ਸਾਡਾ ਜਵਾਬ ਤੂੰ ਦਿੰਨਾ ਆ ਪਿਤਾ। ਅਸੀਂ ਪ੍ਰਭੂ ਜਦੋਂ ਤੋਂ ਪਿਤਾ ਤੇਰੀ ਹਜ਼ੂਰੀ ਦੇ ਵਿੱਚ ਆਏ ਪਿਤਾ, ਅਸੀਂ ਜਦੋਂ ਦੇ ਤੇਰੇ ਪਿੱਛੇ ਚੱਲੇ ਪ੍ਰਭੂ, ਅਸੀਂ ਸਭ ਨੇ ਆਪਣੇ ਜੀਵਨ ਦੇ ਵਿੱਚ ਤੇਰੇ ਕੰਮਾਂ ਨੂੰ ਵੇਖਿਆ ਆ। ਸਾਨੂੰ ਸਾਡੇ ਵੈਰੀਆਂ ਨੂੰ ਜਵਾਬ ਦੇਣ ਦੀ ਲੋੜ ਨਹੀਂ ਪਈ ਪ੍ਰਭੂ, ਤੂੰ ਆਪ ਜਵਾਬ ਦਿੱਤੇ ਨੇ। ਤੂੰ ਸਾਨੂੰ ਉਹਨਾਂ ਦੇ ਅੱਗੇ ਉੱਚਿਆਂ ਕੀਤਾ ਆ ਪ੍ਰਭੂ। ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਸੱਚਮੁੱਚ ਪਿਤਾ, ਜਿੱਦਾਂ ਤੇਰਾ ਵਚਨ ਕਹਿੰਦਾ ਆ, ਤੁਸੀਂ ਚੁੱਪਚਾਪ ਖੜੇ ਰਹੋ ਤੇ ਯਹੋਵਾ ਦੇ ਉੱਧਾਰ ਦਾ ਕੰਮ ਵੇਖੋ। ਸੱਚਮੁੱਚ ਮੇਰੇ ਖੁਦਾ, ਅਸੀਂ ਅੱਜ ਵੀ ਸ਼ਾਂਤੀ ਦੇ ਨਾਲ ਚੁੱਪਚਾਪ ਤੇਰੀ ਪਾਕ ਹਜ਼ੂਰੀ ਵਿੱਚ ਖੜੇ ਆ ਤੇ ਪ੍ਰਭੂ, ਸਾਡਾ ਮੁਕੱਦਮਾ ਤੂੰ ਆਪ ਲੜਦਾ ਆ, ਸਾਡਾ ਜਵਾਬ ਤੂੰ ਆਪ ਦਿੰਨਾ ਆ ਖੁਦਾ। ਸੱਚਮੁੱਚ ਪਿਤਾ, ਢਾਲ ਤੇ ਨੇਜੇ ਨੂੰ ਸਾਂਭ ਅਤੇ ਮੇਰੀ ਸਹਾਇਤਾ ਲਈ ਉੱਠ।
ਹੇ ਪ੍ਰਭੂ, ਜੋ ਸ਼ੈਤਾਨ, ਜੋ ਵੈਰੀ ਸਾਡੇ ਵਿਰੋਧ ਵਿੱਚ, ਸਾਡੇ ਬੱਚਿਆਂ ਦੇ ਵਿਰੋਧ ਵਿੱਚ, ਸਾਡੇ ਕੰਮਕਾਜ ਦੇ ਵਿਰੋਧ ਵਿੱਚ, ਸਾਡੀਆਂ ਸਰੀਰਕ ਪ੍ਰਭੂ ਜੀ ਤੰਦਰੁਸਤੀਆਂ ਦੇ ਵਿਰੋਧ ਵਿੱਚ ਕੰਮ ਕਰਦਾ ਆ ਪ੍ਰਭੂ, ਜੋ ਸਾਡੇ ਕੰਮਕਾਜ ਦੇ ਉੱਤੇ ਸਾਡੇ ਫਾਈਨੈਂਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਆ, ਉਸ ਵਿਰੋਧੀ ਦੇ ਸਾਹਮਣੇ ਤੂੰ ਨੇਜੇ ਨੂੰ ਲੈ ਕੇ ਖਲੋ ਪ੍ਰਭੂ। ਤੂੰ ਸਾਡੀ ਸਹਾਇਤਾ ਵਾਸਤੇ ਉੱਠ ਕੇ ਖੜਾ ਹੋ ਪ੍ਰਭੂ। ਜਿਹੜਾ ਸਾਡੇ ਆਪਣੇ ਹੀ ਲੋਕਾਂ ਨੂੰ ਉਕਸਾਉਂਦਾ ਤੇ ਉਹਨਾਂ ਨੂੰ ਸਾਡੀ ਬਰਖਿਲਾਫਤ ਦੇ ਵਿੱਚ ਇਸਤੇਮਾਲ ਕਰਦਾ, ਤੂੰ ਉਸ ਵਿਰੋਧੀ ਦੇ ਲਈ ਖੜਾ ਹੋ ਜਾ ਪ੍ਰਭੂ। ਉਸ ਵਿਰੋਧੀ ਦੇ ਸਾਹਮਣੇ ਪ੍ਰਭੂ ਤੂੰ ਨੇਜਾ ਤੇ ਢਾਲ ਲੈ ਕੇ ਖੜਾ ਹੋ ਜਾ। ਤੂੰ ਸਾਡੇ ਬਚਾਅ ਦਾ, ਤੂੰ ਸਾਡਾ ਦ੍ਰਿੜ ਗੜ੍ਹ ਹੈ ਪ੍ਰਭੂ, ਤੂੰ ਸਾਡੇ ਬਚਾਅ ਵਾਸਤੇ ਹੈ ਮੇਰੇ ਪ੍ਰਭੂ ਜੀ। ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਬਰਛਾ ਕੱਢ ਕੇ ਮੇਰਾ ਪਿੱਛਾ ਕਰਨ ਵਾਲਿਆਂ ਦਾ ਰਾਹ ਬੰਦ ਕਰ, ਮੇਰੀ ਜਾਨ ਨੂੰ ਆਖ ਤੇਰਾ ਬਚਾਅ ਮੈਂ ਹਾਂ। ਸੱਚਮੁੱਚ ਪਿਤਾ, ਤੇਰੇ ਬੱਚਿਆਂ ਦਾ, ਤੇਰੇ ਲੋਕਾਂ ਦਾ ਜੋ ਪਿੱਛਾ ਕਰਦੇ ਨੇ ਪ੍ਰਭੂ, ਉਹਨਾਂ ਦੇ ਸਾਹਮਣੇ ਤੂੰ ਖੜਾ ਹੋ ਜਾ ਪ੍ਰਭੂ, ਉਹਨਾਂ ਦਾ ਰਾਹ ਤੂੰ ਬੰਦ ਕਰ ਪਿਤਾ। ਪਿਤਾ, ਤੂੰ ਸਾਡੀ ਜਾਨ ਨੂੰ ਸਾਨੂੰ ਆਖ, ਸਾਨੂੰ ਪ੍ਰਭੂ ਹੌਸਲਾ ਤੇ ਦਿਲਾਸਾ ਤੇਰੇ ਸ਼ਬਦਾਂ ਤੋਂ ਮਿਲਦਾ ਆ, ਤੇਰੇ ਵਚਨ ਤੋਂ ਮਿਲਦਾ ਆ। ਤੂੰ ਸਾਨੂੰ ਆਖ ਕਿ ਤੂੰ ਸਾਡਾ ਬਚਾਅ ਆ ਪ੍ਰਭੂ। ਜਿਹੜੇ ਮੇਰੀ ਜਾਨ ਦੇ ਵੈਰੀ ਹਨ ਉਹ ਲੱਜਿਆਵਾਨ ਤੇ ਖੱਜਲ ਹੋਣ, ਜਿਹੜੇ ਮੇਰੀ ਬੁਰਾਈ ਸੋਚਦੇ ਨੇ ਉਹ ਪਿੱਛੇ ਹਟਾਏ ਜਾਣ ਤੇ ਉਲਝ ਜਾਣ। ਸੱਚਮੁੱਚ ਮੇਰੇ ਪ੍ਰਭੂ, ਅੱਜ ਤੱਕ ਤੂੰ ਸਾਡੇ ਲਈ ਇਹ ਕੀਤਾ ਆ ਪ੍ਰਭੂ, ਤੇ ਅਸੀਂ ਵਿਸ਼ਵਾਸ ਕਰਦੇ ਹਾਂ ਤੂੰ ਅੱਗੇ ਵੀ ਪਿਤਾ ਸਾਡੇ ਲਈ ਇਹ ਸਭ ਕਰੇਂਗਾ ਮੇਰੇ ਪ੍ਰਭੂ। ਜਿੰਨੇ ਸਾਡੀ ਜਾਨ ਦੇ ਵੈਰੀ ਨੇ ਪ੍ਰਭੂ, ਉਹ ਸਭ ਲੱਜਾਵਾਨ ਹੋ ਜਾਣਗੇ, ਉਹ ਸਾਰੇ ਖੱਜਲ ਹੋ ਜਾਣਗੇ। ਜਿੰਨੇ ਸਾਡੀ ਬੁਰਾਈ ਸੋਚਦੇ ਨੇ ਪ੍ਰਭੂ, ਜਿੰਨੇ ਸਾਡੀ ਬੁਰਾਈ ਚਾਹੁੰਦੇ ਨੇ ਪ੍ਰਭੂ, ਉਹ ਤੇਰੇ ਨਾਂ 'ਚ ਪਿੱਛੇ ਹਟਾਏ ਜਾਣਗੇ। ਉਹ ਉਲਝ ਜਾਣਗੇ ਆਪਣੇ ਹੀ ਕੰਮਾਂ ਦੇ ਵਿੱਚ, ਉਲਝ ਜਾਣਗੇ ਆਪਣੀਆਂ ਹੀ ਮੁਸੀਬਤਾਂ ਦੇ ਵਿੱਚ, ਉਲਝ ਜਾਣਗੇ ਆਪਣੀਆਂ ਹੀ ਬਦੀਆਂ ਬਦਕਾਰੀਆਂ ਦੇ ਵਿੱਚ। ਹੇ ਪ੍ਰਭੂ, ਉਹ ਪੌਣ ਨਾਲ ਉੱਡਦੀ ਤੂੜੀ ਵਾਂਗੂ ਹੋ ਜਾਣਗੇ ਤੇ ਯਹੋਵਾ ਦਾ ਦੂਤ ਉਹਨਾਂ ਨੂੰ ਧੱਕਾ ਹੀ ਮਾਰਦਾ ਜਾਏਗਾ। ਸੱਚਮੁੱਚ ਮੇਰੇ ਪਿਤਾ, ਉਹ ਉੱਡ ਜਾਣਗੇ ਉਸ ਤੂੜੀ ਵਾਂਗੂ, ਉਹ ਲੱਭਣ ਤੇ ਵੀ ਨਾ ਲੱਭਣਗੇ ਪ੍ਰਭੂ। ਸੱਚਮੁੱਚ ਮੇਰੇ ਖੁਦਾ, ਤੇਰਾ ਦੂਤ ਉਹਨਾਂ ਨੂੰ ਧੱਕਾ ਮਾਰ ਕੇ ਸਾਡੇ ਅੱਗੋਂ ਦੀ ਕੱਢ ਦਵੇਗਾ। ਹੇ ਪ੍ਰਭੂ, ਉਹਨਾਂ ਦਾ ਰਾਹ ਹਨੇਰਾ ਤੇ ਤਿਲਕਣਾ ਹੋ ਜਾਊਗਾ, ਯਹੋਵਾ ਦਾ ਦੂਤ ਉਹਨਾਂ ਦਾ ਪਿੱਛਾ ਕਰੀ ਜਾਊਗਾ। ਸੱਚਮੁੱਚ ਮੇਰੇ ਪਿਤਾ, ਤੂੰ ਸਾਡੇ ਵਾਸਤੇ ਆਪ ਜੰਗ ਲੜੇਂਗਾ ਪ੍ਰਭੂ। ਤੂੰ ਆਪਣੇ ਬੱਚਿਆਂ ਦੇ ਬਚਾਅ ਲਈ ਆਪਣੇ ਦੂਤਾਂ ਨੂੰ ਭੇਜੇਂਗਾ ਪ੍ਰਭੂ। ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ, ਤੇਰੇ ਬਚਾਅ ਦੇ ਲਈ ਪ੍ਰਭੂ, ਤੇਰੇ ਬਚਾਅ ਦੇ ਲਈ ਸ਼ੁਕਰ ਕਰਦੇ ਹਾਂ, ਕਿਉਂ ਜੋ ਉਹਨਾਂ ਬਿਨਾਂ ਕਾਰਨ ਮੇਰੇ ਲਈ ਟੋਏ ਵਿੱਚ ਜਾਲ ਛਿਪਾਇਆ ਆ।
ਉਹਨਾਂ ਨੇ ਬਿਨਾਂ ਕਿਸੇ ਕਾਰਨ ਮੇਰੀ ਜਾਨ ਵਿੱਚ ਟੋਇਆ ਪੁੱਟਿਆ ਆ। ਸੱਚਮੁੱਚ ਪ੍ਰਭੂ ਜੀ, ਜਿੰਨੇ ਸਾਡੇ ਲਈ ਝੂਠੀਆਂ ਗੱਲਾਂ ਬੋਲਦੇ, ਜਿੰਨੇ ਸਾਡਾ ਵੈਰ ਕਮਾਉਂਦੇ, ਜਿੰਨਿਆਂ ਨੇ ਸਾਡੇ ਲਈ ਟੋਏ ਵਿੱਚ ਜਾਲ ਛੁਪਾਇਆ ਕਿ ਅਸੀਂ ਫਸ ਜਾਈਏ, ਜਿੰਨੇ ਸਾਨੂੰ ਨੀਵਾਂ ਕਰਨਾ ਚਾਹੁੰਦੇ ਨੇ, ਜਿੰਨੇ ਸਾਡੀ ਇੱਜ਼ਤ ਨੂੰ ਮਿੱਟੀ 'ਚ ਮਿਲਾਉਣਾ ਚਾਹੁੰਦੇ ਨੇ, ਜਿੰਨੇ ਸਾਡੇ ਵਿਰੋਧ ਦੇ ਵਿੱਚ ਯੁਕਤੀਆਂ ਬਣਾਉਂਦੇ ਨੇ ਪ੍ਰਭੂ, ਆਪਣੀਆਂ ਹੀ ਗੱਲਾਂ ਵਿੱਚ ਤੂੰ ਆਪੇ ਹੀ ਉਹਨਾਂ ਨੂੰ ਫਸਾ ਦੇਂਗਾ। ਉਹ ਆਪਣੀਆਂ ਹੀ ਗੱਲਾਂ 'ਚ ਆਪੇ ਹੀ ਫਸ ਜਾਣਗੇ। ਜਿਹੜੇ ਟੋਏ ਉਹਨਾਂ ਸਾਡੇ ਲਈ ਪੁੱਟੇ ਪ੍ਰਭੂ, ਉਹ ਆਪੇ ਹੀ ਉਹਨਾਂ ਵਿੱਚ ਡਿੱਗ ਪੈਣਗੇ। ਉਹਨਾਂ ਉੱਤੇ ਅਚਾਨਕ ਬਰਬਾਦੀ ਆ ਪਵੇਗੀ ਅਤੇ ਜਿਹੜਾ ਜਾਲ ਉਹਨਾਂ ਨੇ ਛੁਪਾਇਆ ਉਹ ਉਹਨਾਂ ਨੂੰ ਫਸਾ ਲਵੇਗਾ। ਉਹ ਆਪ ਉਸ ਵਿੱਚ ਡਿੱਗ ਕੇ ਨਸ਼ਟ ਹੋ ਜਾਣਗੇ। ਹੇ ਪ੍ਰਭੂ, ਤੇਰੇ ਵਚਨ ਦੇ ਵਿੱਚ ਲਿਖਿਆ, ਸੱਚਮੁੱਚ ਪ੍ਰਭੂ ਅਚਾਨਕ ਬਰਬਾਦੀ ਉਹਨਾਂ ਤੇ ਆ ਪਵੇਗੀ ਜਿਹੜੇ ਤੇਰੇ ਲੋਕਾਂ ਨਾਲ ਵੈਰ ਕਮਾਉਂਦੇ ਨੇ ਪ੍ਰਭੂ, ਜਿਹੜੇ ਤੇਰੇ ਲੋਕਾਂ ਨੂੰ ਛੇੜਦੇ ਨੇ, ਉਹਨਾਂ ਨੂੰ ਗਲਤ ਤੋਹਮਤਾਂ ਲਾਉਂਦੇ, ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ, ਉਹ ਆਪ ਹੀ ਨਸ਼ਟ ਹੋ ਜਾਣਗੇ, ਉਹ ਆਪ ਹੀ ਡਿੱਗ ਪੈਣਗੇ। ਤਾਂ ਮੇਰੀ ਜਾਨ ਯਹੋਵਾ ਵਿੱਚ ਬਾਗੋ ਬਾਗ ਹੋਵੇਗੀ, ਉਹ ਉਸ ਦੇ ਬਚਾਓ ਵਿੱਚ ਮਗਨ ਹੋਵੇਗੀ। ਹੇ ਖੁਦਾ, ਸੱਚਮੁੱਚ ਅੱਜ ਤੱਕ ਤੂੰ ਸਾਡੀ ਜਾਨ ਨੂੰ ਮਗਨ ਤੇ ਬਾਗੋ ਬਾਗ ਕੀਤਾ ਆ। ਜਦੋਂ ਤੂੰ ਆਪ ਸਾਡੇ ਲਈ ਯੁੱਧ ਲੜਦਾ ਆ, ਤੇਰਾ ਜਵਾਬ ਸਾਡੇ ਜਵਾਬ ਨਾਲੋਂ ਉੱਤਮ ਆ ਤੇ ਕਿਤੇ ਚੰਗਾ ਆ ਜੋ ਤੂੰ ਆਪ ਦਿੰਨਾ ਆ ਪ੍ਰਭੂ। ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਅਸੀਂ ਤੇਰਾ ਸ਼ੁਕਰ ਕਰਦੇ ਹਾਂ। ਮੇਰੀਆਂ ਸਾਰੀਆਂ ਹੱਡੀਆਂ ਆਖਣਗੀਆਂ, ਹੇ ਯਹੋਵਾ, ਤੇਰੇ ਸਮਾਨ ਕੌਣ ਹੈ? ਤੂੰ ਮਸਕੀਨ ਨੂੰ ਉਸ ਨਾਲੋਂ ਤਕੜੇ ਤੋਂ ਛੁਡਾਉਂਦਾ ਹੈ। ਹਾਂ, ਮਸਕੀਨ ਤੇ ਕੰਗਾਲ ਨੂੰ ਲੁਟੇਰੇ ਤੋਂ ਛੁਡਾਉਂਦਾ ਹੈ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਯਿਸੂ ਰਾਜਾ ਜੀ, ਤੁਸੀਂ ਮਹਾਨ ਹੋ। ਤੁਸੀਂ ਸਾਡਾ ਦ੍ਰਿੜ ਗੜ੍ਹ, ਸਾਡੀ ਉੱਚੀ ਚਟਾਨ, ਸਾਡੀ ਢਾਲ, ਸਾਡੀ ਮਹਿਮਾ, ਸਾਡੇ ਮਸਤਕ ਦਾ ਉੱਚਾ ਕਰਨ ਵਾਲੇ ਪਰਮੇਸ਼ਰ ਹੋ। ਤੁਸੀਂ ਆਪ ਸਾਡਾ ਬਚਾਓ। ਤੇਰੇ ਨਾਂ 'ਚ ਸਾਡੀ ਜਾਨ ਬਾਗੋ ਬਾਗ ਹੋ ਜਾਂਦੀ ਆ। ਤੇਰੇ ਬਚਾਅ ਕਾਰਨ ਅਸੀਂ ਖੁਸ਼ ਤੇ ਆਨੰਦਿਤ ਹੋ ਜਾਂਦੇ ਆ ਪ੍ਰਭੂ। ਤੂੰ ਮਸਕੀਨ ਨੂੰ, ਤੂੰ ਗਰੀਬ ਨੂੰ ਤਕੜੇ ਦੇ ਹੱਥੋਂ ਛੁਡਾ ਲੈਨਾ ਆ। ਤੂੰ ਮਸਕੀਨ ਨੂੰ, ਕੰਗਾਲ ਨੂੰ ਲੁਟੇਰੇ ਦੇ ਹੱਥੋਂ ਛੁਡਾ ਲੈਨਾ ਆ ਪ੍ਰਭੂ। ਸੱਚਮੁੱਚ ਸਾਡਾ ਭਰੋਸਾ ਤਾਂ ਤੇਰੇ ਤੇ ਆ, ਸਾਡੀ ਮਦਦ ਤੇ ਸਹਾਇਤਾ ਤਾਂ ਤੇਰੇ ਵੱਲੋਂ ਆਉਂਦੀ ਆ ਪ੍ਰਭੂ। ਅਸੀਂ ਕਿਸੇ ਲੋਕਾਂ ਨੂੰ ਦੱਸ ਕੇ, ਅਸੀਂ ਆਪਣੇ ਮਾਂ-ਪਿਓ ਨੂੰ ਦੱਸ ਕੇ, ਜਾਂ ਪ੍ਰਭੂ ਅਸੀਂ ਕੋਰਟ ਕਚਹਿਰੀ 'ਚ ਮੁਕੱਦਮੇ ਲੜ ਕੇ, ਪੁਲਿਸ ਕੇਸ ਕਰਕੇ, ਲੜਾਈ ਝਗੜੇ ਕਰਕੇ ਉਹਨਾਂ ਕੋਲੋਂ ਜਿੱਤ ਪ੍ਰਾਪਤ ਨਹੀਂ ਕਰ ਸਕਦੇ ਪ੍ਰਭੂ। ਜਿੱਤ ਸਾਨੂੰ ਤੂੰ ਹੀ ਦਿੰਨਾ ਆ ਪ੍ਰਭੂ। ਉਹਨਾਂ ਦੇ ਮੂੰਹਾਂ ਨੂੰ ਬੰਦ ਤੂੰ ਹੀ ਕਰਦਾ ਆ ਪ੍ਰਭੂ, ਤੇ ਸਾਡੀ ਆਸ ਵੀ ਤੇਰੇ ਤੇ ਹੀ ਆ ਪ੍ਰਭੂ ਜੀ। ਜ਼ਾਲਮ ਗਵਾਹ ਉੱਠ ਖੜੇ ਹੁੰਦੇ ਹਨ, ਉਹ ਮੈਥੋਂ ਉਹ ਗੱਲਾਂ ਪੁੱਛਦੇ ਨੇ ਜੋ ਮੈਂ ਨਹੀਂ ਜਾਣਦਾ। ਨੇਕੀ ਦੇ ਬਦਲੇ ਉਹ ਮੈਨੂੰ ਬਦੀ ਦਿੰਦੇ ਹਨ, ਮੇਰੀ ਜਾਨ ਬੇਚੈਨ ਹੋ ਜਾਂਦੀ ਆ। ਸੱਚਮੁੱਚ ਪ੍ਰਭੂ, ਤੇਰੇ ਜਿੰਨੇ ਜਨ ਨੇ ਖੁਦਾਵੰਦ ਖੁਦਾ, ਜਿਹੜੇ ਪ੍ਰਭੂ ਤੇਰੀਆਂ ਰਾਹਾਂ ਵਿੱਚ ਤੇਰਾ ਭੈ ਮੰਨ ਕੇ, ਤੇਰਾ ਡਰ ਮੰਨ ਕੇ ਤੇਰੇ ਵਚਨਾਂ ਤੇ ਚੱਲਦੇ ਨੇ, ਜਦੋਂ ਉਹਨਾਂ ਦੇ ਵਿਰੋਧ ਦੇ ਵਿੱਚ ਲੋਕ ਖੜੇ ਹੋ ਜਾਂਦੇ ਨੇ, ਜਦੋਂ ਉਹਨਾਂ ਦੇ ਉੱਤੇ ਝੂਠੀਆਂ ਤੋਹਮਤਾਂ ਲਾਉਂਦੇ ਤੇ ਉਹਨਾਂ ਨੂੰ ਪੁੱਛਦੇ ਨੇ ਸਭਾਵਾਂ ਦੇ ਵਿੱਚ ਜੋ ਗੱਲਾਂ ਉਹ ਜਾਣਦੇ ਹੀ ਨਹੀਂ। ਪ੍ਰਭੂ, ਜਿਹੜੇ ਉਹਨਾਂ ਦੀ ਨੇਕੀ ਦੇ ਬਦਲੇ ਉਹਨਾਂ ਦੇ ਨਾਲ ਬਦੀਆਂ ਕਮਾਉਂਦੇ ਨੇ, ਸੱਚਮੁੱਚ ਮੇਰੇ ਪ੍ਰਭੂ ਜੀ, ਉਸ ਸਮੇਂ ਤੇਰੇ ਲੋਕਾਂ ਦੀ ਜਾਨ ਬੇਚੈਨ ਹੋ ਜਾਂਦੀ ਆ, ਪਰ ਮੇਰੇ ਪ੍ਰਭੂ ਉਹਨਾਂ ਦਾ ਬਚਾਅ ਤੇਰੇ ਵੱਲੋਂ ਆਉਂਦਾ ਆ। ਤੂੰ ਆਪਣੇ ਦੂਤਾਂ ਨੂੰ ਉਹਨਾਂ ਦੀ ਰਾਖੀ ਦੇ ਲਈ ਘੱਲਦਾ ਆ। ਤੂੰ ਵਿਰੋਧੀਆਂ ਦੇ ਮੂੰਹਾਂ ਨੂੰ ਲੱਜਿਤ ਕਰ ਦਿੰਦਾ ਆ, ਕਾਲੇ ਕਰ ਦਿੰਦਾ ਆ, ਸ਼ਰਮਿੰਦੇ ਕਰ ਦਿੰਦਾ ਆ। ਉਹ ਲੱਜਾਵਾਨ ਹੁੰਦੇ ਨੇ, ਉਹ ਤੇਰੇ ਨਾਂ 'ਚ ਪਿੱਛੇ ਹਟਾਏ ਜਾਂਦੇ ਨੇ, ਉਹ ਤੂੜੀ ਵਾਂਗੂ ਉੱਡ ਜਾਂਦੇ ਨੇ। ਪ੍ਰਭੂ, ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਜਦੋਂ ਉਹ ਬਿਮਾਰ ਸਨ, ਮੇਰਾ ਲਿਬਾਸ ਤੱਪੜ ਦਾ ਸੀ, ਮੈਂ ਵਰਤ ਰੱਖ ਕੇ ਆਪਣੀ ਜਾਨ ਨੂੰ ਦੁੱਖ ਦਿੱਤਾ ਅਤੇ ਮੇਰੀ ਪ੍ਰਾਰਥਨਾ ਦਾ ਉੱਤਰ ਮੈਨੂੰ ਨਹੀਂ ਮਿਲਿਆ। ਮੈਂ ਉਹਨਾਂ ਨਾਲ ਮਿੱਤਰ ਜਾਂ ਭਰਾ ਵਾਂਗੂ ਵਰਤਿਆ, ਜਿਵੇਂ ਕੋਈ ਆਪਣੀ ਮਾਤਾ ਲਈ ਵਿਰਲਾਪ ਕਰੇ ਤਿਵੇਂ ਮੈਂ ਸੋਗ ਨਾਲ ਝੁਕ ਗਿਆ, ਪਰ ਉਹ ਮੇਰੇ ਲੰਗੜਾਉਣ ਤੇ ਆਨੰਦ ਹੋ ਕੇ ਇਕੱਠੇ ਹੋਏ ਹਨ। ਉਹ ਮਾਰ ਕੁੱਟਣ ਵੇਲੇ ਮੇਰੇ ਵਿਰੁੱਧ ਇਕੱਠੇ ਹੋਏ ਅਤੇ ਮੈਂ ਨਾ ਜਾਣਿਆ। ਉਹ ਮਾਰਦੇ ਰਹੇ ਅਤੇ ਹਟੇ ਨਹੀਂ। ਹੇ ਪ੍ਰਭੂ, ਜਿੰਨੇ ਤੇਰੇ ਲੋਕਾਂ ਦੇ ਨਾਲ ਪ੍ਰਭੂ ਲੋਕੀ ਵਿਰੋਧ ਕਮਾ ਰਹੇ ਨੇ, ਜਿੰਨੇ ਤੇਰੇ ਬੱਚਿਆਂ ਦੇ ਨਾਲ ਪ੍ਰਭੂ ਏਦਾਂ ਦਾ ਵਿਰੋਧ ਕਮਾਇਆ ਜਾ ਰਿਹਾ, ਉਹਨਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਪ੍ਰਭੂ, ਹੇ ਮੇਰੇ ਪਰਮੇਸ਼ਰ, ਉਹਨਾਂ ਲਈ ਤੂੰ ਉੱਠ ਖੜਾ ਹੋ। ਉਹਨਾਂ ਕਪਟੀਆਂ ਦੀ ਤਰ੍ਹਾਂ ਜਿਹੜੇ ਰੋਟੀ ਲਈ ਮਖੌਲ ਕਰਦੇ ਹਨ, ਉਹਨਾਂ ਨੇ ਮੇਰੇ ਉੱਤੇ ਆਪਣੇ ਦੰਦ ਕਰੀਚੇ। ਜਿੰਨੇ ਤੇਰੇ ਲੋਕਾਂ ਦੇ ਉੱਤੇ ਦੰਦ ਕਰੀਚਦੇ ਨੇ, ਜਿੰਨੇ ਤੇਰੇ ਲੋਕਾਂ ਦੇ ਨਾਲ ਕ੍ਰੋਧਵਾਨ ਹੁੰਦੇ ਨੇ, ਲੜਦੇ ਨੇ, ਬਦਕਾਰੀਆਂ ਕਰਦੇ ਨੇ, ਹੇ ਪ੍ਰਭੂ, ਤੂੰ ਕਦੋਂ ਤੱਕ ਵੇਖਦਾ ਰਹੇਂਗਾ? ਮੇਰੀ ਜਾਨ ਨੂੰ ਉਹਨਾਂ ਦੇ ਵਿਗਾੜ ਤੋਂ ਤੇ ਮੇਰੀ ਜ਼ਿੰਦਗੀ ਨੂੰ ਬੱਬਰ ਸ਼ੇਰਾਂ ਤੋਂ ਛੁਡਾ। ਮੈਂ ਮਹਾਸਭਾ ਵਿੱਚ ਤੇਰਾ ਧੰਨਵਾਦ ਕਰਾਂਗਾ, ਬਹੁਤਿਆਂ ਲੋਕਾਂ ਵਿੱਚ ਮੈਂ ਤੇਰੀ ਉਸਤਤ ਕਰਾਂਗਾ। ਜਿਹੜੇ ਬੇਵਜ੍ਹਾ ਮੇਰੇ ਬੈਰੀ ਹਨ, ਉਹਨਾਂ ਨੂੰ ਮੇਰੇ ਉੱਤੇ ਆਨੰਦ ਨਾ ਆਉਣ ਦੇ, ਅਤੇ ਜਿਹੜੇ ਬਿਨਾਂ ਕਾਰਨ ਮੇਰੇ ਦੁਸ਼ਮਣ ਹਨ, ਉਹਨਾਂ ਨੂੰ ਮੇਰੇ ਉੱਤੇ ਅੱਖ ਮਟਕਾਉਣ ਨਾ ਦੇ। ਕਿਉਂ ਜੋ ਸੁੱਖ ਸਾਂਦ ਦੀ ਗੱਲ ਨਹੀਂ ਕਰਦੇ, ਸਗੋਂ ਜਿਹੜੇ ਦੇਸ਼ ਵਿੱਚ ਆਰਾਮ ਨਾਲ ਵੱਸਦੇ ਹਨ, ਉਹਨਾਂ ਦੇ ਵਿਰੋਧ ਉਹ ਛਲ ਦੀਆਂ ਗੱਲਾਂ ਬਣਾਉਂਦੇ ਹਨ। ਉਹਨਾਂ ਨੇ ਮੇਰੇ ਉੱਤੇ ਆਪਣਾ ਮੂੰਹ ਖੋਲ ਕੇ ਆਖਿਆ, ਵਾਹ ਵਾਹ, ਸਾਡੀਆਂ ਅੱਖਾਂ ਨੇ ਵੇਖ ਲਿਆ ਹੈ। ਹੇ ਯਹੋਵਾ, ਤੂੰ ਵੇਖ ਲਿਆ, ਚੁੱਪ ਨਾ ਕਰ। ਹੇ ਪ੍ਰਭੂ, ਮੈਥੋਂ ਦੂਰ ਨਾ ਰਹਿ। ਹੇ ਮੇਰੇ ਪਰਮੇਸ਼ਵਰ, ਹੇ ਮੇਰੇ ਪ੍ਰਭੂ, ਮੇਰੇ ਨਿਆਂ ਲਈ ਉੱਠ ਅਤੇ ਮੇਰੇ ਮੁਕੱਦਮੇ ਲਈ ਜਾਗ। ਹੇ ਯਹੋਵਾ ਮੇਰੇ ਪਰਮੇਸ਼ਵਰ, ਆਪਣੇ ਧਰਮ ਦੇ ਅਨੁਸਾਰ ਮੇਰਾ ਨਿਆਂ ਕਰ ਅਤੇ ਉਹਨਾਂ ਨੂੰ ਮੇਰੇ ਉੱਤੇ ਆਨੰਦ ਨਾ ਹੋਣ ਦੇ। ਹੇ ਖੁਦਾ, ਜਿੰਨੇ ਜਨ ਅੱਜ ਇਸ ਪ੍ਰਾਰਥਨਾ ਦੇ ਨਾਲ ਜੁੜੇ ਤੇ ਇਹਨਾਂ ਸ਼ਬਦਾਂ ਦੇ ਦੁਆਰਾ, ਤੇਰੇ ਦਾਸ ਦਾਊਦ ਦੇ ਭਜਨ ਦੇ ਦੁਆਰਾ ਤੇਰੇ ਅੱਗੇ ਦੁਹਾਈ ਦੇ ਰਹੇ ਨੇ ਪ੍ਰਭੂ, ਤੇਰੇ ਅੱਗੇ ਪ੍ਰਾਰਥਨਾ ਕਰ ਰਹੇ ਨੇ ਵੈਰੀਆਂ ਤੋਂ ਛੁਟਕਾਰੇ ਦੇ ਲਈ ਪ੍ਰਭੂ। ਜਿੰਨੇ ਤੇਰੇ ਲੋਕਾਂ ਦੇ ਲਈ ਝੂਠ ਗੱਲਾਂ ਬੋਲਦੇ, ਵੈਰ ਕਮਾਉਂਦੇ, ਜਿੰਨੀਆਂ ਜ਼ੁਬਾਨਾਂ ਤੇਰੇ ਲੋਕਾਂ ਦੇ ਵਿਰੋਧ ਵਿੱਚ ਖੋਲਦੀਆਂ, ਉਹਨਾਂ ਦੀ ਹਾਨੀ ਜਿੰਨੇ ਲੋਕ ਚਾਹੁੰਦੇ ਨੇ, ਉਹਨਾਂ ਦਾ ਹੱਕ ਮਾਰਨਾ ਚਾਹੁੰਦੇ ਨੇ, ਤੂੰ ਪ੍ਰਭੂ ਉਹਨਾਂ ਦੇ ਸਾਹਮਣੇ ਖੜਾ ਹੋ। ਤੂੰ ਆਪਣੇ ਲੋਕਾਂ ਨੂੰ ਛੁਟਕਾਰਾ ਦੇ, ਤੂੰ ਆਪਣੇ ਲੋਕਾਂ ਨੂੰ ਆਜ਼ਾਦ ਕਰ, ਤੂੰ ਆਪਣੇ ਬੱਚਿਆਂ ਦਾ ਨਿਆਂ ਕਰ ਪ੍ਰਭੂ। ਕਿਤੇ ਉਹ ਵੈਰੀ, ਉਹ ਵਿਰੋਧੀ ਪ੍ਰਭੂ ਤੇਰੇ ਲੋਕਾਂ ਤੇ ਆਨੰਦ ਨਾ ਹੋਣ। ਉਹ ਆਪਣੇ ਮਨ ਵਿੱਚ ਇਹ ਨਾ ਕਹਿਣ ਭਈ ਵਾਹ, ਅਸੀਂ ਇਹੋ ਚਾਹੁੰਦੇ ਹਾਂ। ਉਹ ਇਹ ਨਾ ਆਖਣ ਕਿ ਅਸੀਂ ਉਹਨਾਂ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਜਿਹੜੇ ਸਾਡੇ ਨੁਕਸਾਨ ਦੇ ਕਾਰਨ ਆਨੰਦ ਹੁੰਦੇ ਹਨ, ਉਹ ਇਕੱਠੇ ਸ਼ਰਮਿੰਦੇ ਹੋਣ ਤੇ ਉਲਝ ਜਾਣ। ਜਿਹੜੇ ਮੇਰੇ ਵਿਰੁੱਧ ਆਪਣੀ ਵਡਿਆਈ ਕਰਦੇ ਹਨ, ਉਹ ਸ਼ਰਮਿੰਦਗੀ ਅਤੇ ਅਨਾਦਰ ਦਾ ਪਹਿਰਾਵਾ ਪਹਿਨਣ। ਹੇ ਪ੍ਰਭੂ, ਸੱਚਮੁੱਚ ਜਿੰਨਿਆਂ ਨੇ ਤੇਰੇ ਲੋਕਾਂ ਦੇ ਵਿਰੋਧ ਵਿੱਚ ਝੂਠੀਆਂ ਗੱਲਾਂ, ਬਦਨਾਮੀ ਦੀਆਂ ਗੱਲਾਂ ਕੀਤੀਆਂ, ਗਲਤ ਗੱਲਾਂ ਫੈਲਾਈਆਂ, ਉਹ ਆਪ ਬਦਨਾਮੀ ਦਾ ਪਹਿਰਾਵਾ ਪਹਿਨ ਲੈਂਦੇ ਨੇ ਪ੍ਰਭੂ। ਸ਼ਰਮਿੰਦਗੀ ਉਹਨਾਂ ਦੇ ਜੀਵਨ ਦਾ ਹਿੱਸਾ ਹੋ ਜਾਂਦੀ ਆ ਪ੍ਰਭੂ। ਜਿੰਨੇ ਤੇਰੇ ਬੱਚਿਆਂ ਦੇ ਵਿਰੋਧ ਵਿੱਚ ਖੜੇ ਹੁੰਦੇ ਨੇ, ਸੱਚਮੁੱਚ ਪਿਤਾ ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਅਸੀਂ ਆਪਣੇ ਜੀਵਨਾਂ ਦੇ ਵਿੱਚ ਮਹਿਸੂਸ ਕੀਤਾ ਆ ਪ੍ਰਭੂ, ਸ਼ਰਮਿੰਦਗੀ ਤੇ ਅਨਾਦਰ ਉਹਨਾਂ ਦਾ ਹਿੱਸਾ ਹੁੰਦਾ ਆ ਪ੍ਰਭੂ। ਜਿਹੜੇ ਮੇਰੇ ਧਰਮ ਤੋਂ ਪ੍ਰਸੰਨ ਹਨ, ਉਹ ਜੈ ਜੈਕਾਰ ਤੇ ਆਨੰਦ ਕਰਨ। ਹਾਲੇਲੂਇਆ। ਸੱਚਮੁੱਚ ਪਿਤਾ, ਜਿੱਦਾਂ ਤੇਰਾ ਦਾਸ ਕਹਿੰਦਾ ਆ, ਜਿੰਨੇ ਜਨ ਸਾਡੇ ਧਰਮ ਤੋਂ ਪ੍ਰਸੰਨ ਨੇ, ਜਿੰਨੇ ਅਸੀਂ ਤੇਰੇ ਬੱਚੇ ਆ ਇਸ ਗੱਲ ਤੋਂ ਪ੍ਰਸੰਨ ਨੇ, ਉਹ ਜੈ ਜੈਕਾਰ ਤੇ ਆਨੰਦ ਕਰਨ। ਉਹਨਾਂ ਦੇ ਜੀਵਨ ਦੇ ਵਿੱਚ ਪ੍ਰਭੂ ਹਰੇਕ ਬਰਕਤ ਹੋਵੇ, ਆਸ਼ੀਸ਼ ਹੋਵੇ। ਉਹ ਸਦਾ ਆਖਦੇ ਜਾਣ ਜੋ ਯਹੋਵਾ ਦੀ ਵਡਿਆਈ ਹੋਵੇ, ਜਿਹੜਾ ਆਪਣੇ ਦਾਸ ਦੀ ਸੁੱਖ ਤੋਂ ਪ੍ਰਸੰਨ ਹੈ। ਤਦ ਮੇਰੀ ਜੀਭ ਤੇਰੇ ਧਰਮ ਦੀ ਚਰਚਾ ਕਰੇਗੀ, ਦਿਨ ਭਰ ਤੇਰੀ ਉਸਤਤ ਗਾਵੇਗੀ। ਹੇ ਖੁਦਾ, ਸੱਚਮੁੱਚ ਜਿੰਨੇ ਸਾਡੀ ਖੁਸ਼ੀ ਵਿੱਚ ਰਾਜੀ ਨੇ, ਜਿੰਨੇ ਸਾਡੇ ਆਨੰਦ ਦੇ ਵਿੱਚ ਆਨੰਦਿਤ ਨੇ ਪ੍ਰਭੂ, ਉਹਨਾਂ ਦੇ ਜੀਵਨਾਂ ਦੇ ਵਿੱਚ ਵੀ ਤੇਰੀ ਕਿਰਪਾ ਮੰਗਦੇ ਹਾਂ ਪ੍ਰਭੂ, ਤੇਰੀ ਦਇਆ ਵਾਲਾ ਹੱਥ ਮੰਗਦੇ ਹਾਂ ਪ੍ਰਭੂ। ਉਹ ਵੀ ਆਪਣੇ ਜੀਵਨ ਦੇ ਵਿੱਚ ਵੱਧਦੇ ਜਾਣ, ਆਨੰਦਿਤ ਹੋਣ ਪਿਤਾ। ਹੇ ਮੇਰੇ ਸਾਮਰਥੀ ਯਹੋਵਾ ਪਿਤਾ, ਸੱਚਮੁੱਚ ਪਿਤਾ ਅਸੀਂ ਵਿਸ਼ਵਾਸ ਕਰਦੇ ਹਾਂ ਅੱਜ ਤੱਕ ਤੂੰ ਸਾਨੂੰ ਛੁਟਕਾਰਾ ਦਿੱਤਾ ਆ, ਤੂੰ ਸਾਡਾ ਬਚਾਅ ਕੀਤਾ ਆ, ਤੂੰ ਸਾਡੇ ਲਈ ਖੜਾ ਹੋਇਆ ਆ, ਤੂੰ ਸਾਡੇ ਲਈ ਢਾਲ ਬਣਿਆ ਆ, ਤੂੰ ਆਪਣੇ ਦੂਤਾਂ ਨੂੰ ਹੁਕਮ ਦੇ ਕੇ ਸਾਡੇ ਲਈ ਭੇਜਿਆ ਆ, ਤੂੰ ਸਾਡੇ ਵੈਰੀਆਂ ਨੂੰ ਲੱਜਾਵਾਨ ਕੀਤਾ ਆ, ਉਹਨਾਂ ਨੂੰ ਸ਼ਰਮਿੰਦਾ ਕੀਤਾ ਆ। ਜਿਹੜੇ ਖੱਡੇ ਉਹਨਾਂ ਨੇ ਸਾਡੇ ਲਈ ਖੋਲੇ ਸੀ ਪ੍ਰਭੂ, ਪੱਟੇ ਸੀ, ਉਹਨਾਂ ਖੱਡਿਆਂ ਦੇ ਵਿੱਚ ਉਹ ਆਪ ਡਿੱਗ ਪਏ ਨੇ। ਜਿਹੜੀ ਬਦਨਾਮੀ ਉਹ ਸਾਡੀ ਚਾਹੁੰਦੇ ਸੀ ਪ੍ਰਭੂ, ਉਹ ਬਦਨਾਮੀ ਉਹਨਾਂ ਦੇ ਉੱਤੇ ਪਈ ਆ। ਹੇ ਮੇਰੇ ਪ੍ਰਭੂ ਯਿਸੂ ਰਾਜਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਸੱਚਮੁੱਚ ਪਿਤਾ, ਤੂੰ ਹਰ ਜਗ੍ਹਾ ਤੇ ਆਪਣੇ ਬੱਚਿਆਂ ਦੇ ਸਾਹਮਣੇ ਢਾਲ ਬਣ ਕੇ ਖਲੋਣਾ ਆ। ਐਸੀ ਕਿਹੜੀ ਚੀਜ਼ ਆ, ਐਸੀ ਕਿਹੜੀ ਇਸ ਦੁਨੀਆ ਦੇ ਉੱਤੇ ਸ਼ੈ ਆ ਪ੍ਰਭੂ, ਜਿਹੜੀ ਤੇਰੇ ਬੱਚਿਆਂ ਦੇ ਵਿਰੋਧ ਵਿੱਚ ਕੰਮ ਕਰ ਸਕਦੀ ਆ? ਚਾਹੇ ਉਹ ਦੁਸ਼ਟ ਦੀ, ਵੈਰੀ ਦੀ ਸ਼ਕਤੀ ਕਿਉਂ ਨਾ ਹੋਵੇ, ਉਹਦੇ ਉੱਤੇ ਵੀ ਤੂੰ ਸਾਨੂੰ ਅਧਿਕਾਰ ਦਿੱਤਾ ਆ। ਵੈਰੀਆਂ ਦੇ ਲਈ ਪ੍ਰਭੂ ਜੀ ਤੂੰ ਆਪ ਢਾਲ ਬਣ ਕੇ ਖੜਾ ਹੁੰਨਾ, ਸਾਡੇ ਲਈ ਯੁੱਧ ਆਪ ਲੜਦਾ ਆ ਪ੍ਰਭੂ। ਹੇ ਪ੍ਰਭੂ, ਇਹ ਸਾਰੀ ਸ੍ਰਿਸ਼ਟੀ ਕਾਇਨਾਤ ਨੂੰ ਤੂੰ ਸਾਡੇ ਹੱਥਾਂ ਵਿੱਚ ਦੇ ਦਿੱਤਾ ਆ ਪ੍ਰਭੂ। ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਜਿੰਨੀਆਂ ਵੈਰੀ ਦੀਆਂ ਸ਼ਕਤੀਆਂ ਸਾਡੇ ਘਰਾਂ ਦੇ, ਪਰਿਵਾਰਾਂ ਦੇ, ਬੱਚਿਆਂ ਦੇ ਵਿਰੋਧ ਵਿੱਚ ਕੰਮ ਕਰਦੀਆਂ ਨੇ, ਉਹਨਾਂ ਸਾਰੀਆਂ ਸ਼ਕਤੀਆਂ ਨੂੰ ਪ੍ਰਭੂ ਤੇਰੇ ਨਾਂ 'ਚ ਅਸੀਂ ਬੰਨ ਦਿੰਨੇ ਆ, ਥਾਂ ਕੁੰਡ ਦੇ ਵਿੱਚ ਸੀਲ ਕਰ ਦਿੰਨੇ ਆ। ਪ੍ਰਭੂ, ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਵੈਰੀਆਂ ਤੇ ਸਾਨੂੰ ਜਿੱਤ ਪ੍ਰਦਾਨ ਕੀਤੀ ਆ। ਅਸੀਂ ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ, ਤੇਰਾ ਸ਼ੁਕਰ ਕਰਦੇ ਹਾਂ ਤੇਰੇ ਇਹਨਾਂ ਵਚਨਾਂ ਦੇ ਲਈ ਵੀ ਪ੍ਰਭੂ, ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ। ਸਾਰੀ ਦੁਆ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਜਿੰਦਾ ਤੇ ਜੀਵਿਤ ਨਾਮ ਵਿੱਚ ਮੰਗਦੇ ਹਾਂ, ਆਮੀਨ।